Hindi ਸਾਡੀ ਰਾਸ਼ਟਰੀ ਭਾਸ਼ਾ ਨਹੀਂ, ਇਹ ਮੈਂ ਨਹੀਂ ਕਿਹਾ, ਇਹ ਭਾਰਤੀ ਟੀਮ ਦੇ ਇੱਕ ਮਹਾਨ ਖਿਡਾਰੀ, second highest wicket taker R Ashwin, ਜਿਹੜੇ ਹੁਣੇ ਰਿਟਾਇਰ ਹੋਏ ਆ, ਉਹਨੇ ਕਿਹਾ ਵਾ ਇੱਕ ਸਮਾਗਮ ਦੇ ਵਿੱਚ। ਹੁਣ R Ashwin ਨੇ ਕੋਈ ਗਲਤ ਗੱਲ ਨਹੀਂ ਕੀਤੀ, ਉਹਨੇ ਇੱਕ ਇਹ ਫੈਕਟ ਆ ਕਿ ਇੰਡੀਆ ਦੀ ਕੋਈ ਰਾਸ਼ਟਰੀ ਅਫੀਸ਼ੀਅਲੀ ਭਾਸ਼ਾ ਨਹੀਂ ਹੈਗੀ, ਇਹ ਲਿੰਕ ਲੈਂਗੁਏਜ ਜ਼ਰੂਰ ਹੈਗੀ। ਅਸ਼ਵਿਨ ਨੇ ਕਿਹਾ, ਬਿਲਕੁਲ ਸਹੀ ਗੱਲ ਆ। ਹੁਣ ਇਹ ਮੈਂ ਸਿਰਫ ਦੋਗਲੇਪਨ ਦੀ ਗੱਲ ਕਰਦਾ। Hindi ਮੈਂ ਆਪ ਬਹੁਤ ਜਿੱਥੇ ਲੋੜ ਪੈਂਦੀ ਬੋਲਦਾ। ਮੈਂ ਸ਼ਾਇਦ punjabi ਨਾਲੋਂ Hindi ਫਿਲਮਾਂ ਜ਼ਿਆਦੀਆਂ ਵੇਖੀਆਂ ਆਫ ਕੋਰਸ, ਜਾਂ ਵੇਖਦੇ ਹਾਂ, Hindi ਗਾਣੇ ਜ਼ਿਆਦਾ ਸੁਣਦੇ ਹਾਂ of course, so Hindi web series. ਸੋ ਇਹ ਨਹੀਂ ਕੋਈ Hindi ਨਾਲ ਕਿਸੇ ਨੂੰ ਪ੍ਰੋਬਲਮ ਆ, ਪਰ ਅਸ਼ਵਿਨ ਨੇ ਇੱਕ ਸਿਰਫ ਫੈਕਟ ਜਿਹੜਾ ਵਾ ਉਹ ਜਿਹੜਾ ਦੱਸਿਆ ਵਾ। ਹੁਣ ਗੱਲ ਇਹ ਕਰਦੇ ਕਿ ਜੇ ਇਹੋ ਚੀਜ਼ punjabi ਸਿੰਗਰ ਦਿਲਜੀਤ ਨੇ ਜਾਂ ਕਿਸੇ ਹੋਰ punjabi ਨੇ ਕਹੀ ਹੁੰਦੀ ਤੇ ਕੀ ਰਿਐਕਸ਼ਨ ਹੋਣਾ ਸੀ ਭਲਾ? ਮੈਂ ਦੋਗਲੇਪਨ ਦੀ ਗੱਲ ਕਰਦਾ ਤੇ ਮੈਂ ਦੋਗਲਾਪਨ ਬਾਹਰ ਦੇ ਸਟੇਟਾਂ ਦੇ ਲੋਕਾਂ ਦਾ ਵੀ ਨਹੀਂ ਕਰਦਾ, ਮੈਂ ਪੰਜਾਬ ਦੇ ਵਿੱਚ ਰਹਿਣ ਵਾਲੇ ਕਈ ਲੋਕਾਂ ਦਾ ਕਰਦਾ। ਅਸ਼ਵਿਨ ਨੇ ਇਹ ਗੱਲ ਕਹੀ ਹੈ ਨਾ, ਅਸ਼ਵਿਨ ਬ੍ਰਾਹਮਣ ਆ, ਹਿੰਦੂ ਆ, ਉਹਨੇ ਫਿਰ ਵੀ ਕਿਹਾ ਕਿ Hindi ਸਾਡੀ ਰਾਸ਼ਟਰੀ ਭਾਸ਼ਾ ਨਹੀਂ ਗੀ। ਉਹਦੀ ਸਪੋਰਟ ਇਸ ਦੀ ਗੱਲ ਦੇ ਵਿੱਚ ਜਿਹੜੇ ਤਾਮਿਲਨਾਡੂ ਦੇ ਮੁਸਲਮਾਨ ਆ, ਉਹ ਵੀ ਉਹਦੇ ਨਾਲ ਸਹਿਮਤ ਹੋਣਗੇ, ਚਾਹੇ ਉਹ ਕ੍ਰਿਕਟਰ ਆ ਜਿਹੜਾ ਸ਼ਾਹਰੁਖ ਖਾਨ ਆ ਉਹ ਹੋਵੇ, ਜਾਂ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਹੀਰੋ ਆ ਵਿਜੇ ਥਾਲਾਪਤੀ ਜਿਹੜਾ ਕ੍ਰਿਸਚਨ ਆ, ਉਹ ਵੀ ਉਹਦੇ ਪਿੱਛੇ ਖੜ੍ਹੇ ਹੋਣਗੇ। ਇਸ ਮਾਮਲੇ ਦੇ ਵਿੱਚ ਤਾਮਿਲ ਦੇ ਲਈ ਹਿੰਦੂ, ਕ੍ਰਿਸਚਨ ਤੇ ਮੁਸਲਿਮ ਉਹ ਜਿਹੜੇ ਉੱਥੋਂ ਦੇ ਸਾਰੇ ਖੜ੍ਹੇ ਹੋਣਗੇ ਤਾਮਿਲਨਾਡੂ ਦੇ।
Formal occasion.
ਜੇ ਇਹੋ ਗੱਲ ਵਿਜੇ ਨੇ ਕਹੀ ਹੁੰਦੀ ਜਿਹੜਾ ਕ੍ਰਿਸਚਨ ਆ, ਤੇ ਅਸ਼ਵਿਨ ਨੇ ਉਹਦੀ ਸਪੋਰਟ ਕਰਨੀ। ਇਹੋ ਗੱਲ ਸ਼ਾਹਰੁਖ ਖਾਨ ਨੇ ਕਹੀ ਹੁੰਦੀ ਜਿਹੜਾ ਮੁਸਲਿਮ ਆ, ਤੇ ਅਸ਼ਵਿਨ ਨੇ ਤੇ ਥਾਲਾ ਨੇ ਉਹਦੀ ਸਪੋਰਟ ਕਰਨੀ।
Tamil.
ਪਰ ਜੇ ਇਹੋ ਗੱਲ ਕੋਈ punjabi ਕਹਿੰਦਾ ਤੇ ਮੈਨੂੰ ਪਤਾ ਵੀ ਸਾਡੇ ਪੰਜਾਬ ਦੇ ਜਿਹੜੇ ਵਿਚਲੇ ਬਹੁਤ ਸਾਰੇ ਭਰਾ ਉਹਨਾਂ ਹੀ ਚੱਕ ਲੈਣਾ ਸੀਗਾ, ਲੈ ਬਈ ਲੈ, ਆਹ ਕੀ ਠਾ ਠੂ ਠਾ।
Hindi.
ਹਾਲੇ ਕਿ ਫੈਕਟ ਆ, ਕੋਈ ਗਲਤ ਗੱਲ ਨਹੀਂ ਕਹੀ। ਸੋ ਗੱਲ ਆਪਾਂ ਦੋਗਲੇਪਨ ਦੀ ਕਰਦੇ ਆ। Hindi is a link language, not a national language. Constitution ਦੇ ਹਿਸਾਬ ਨਾਲ ਜਿਹੜਾ ਬੰਦਾ ਕਨਸਟੀਟਿਊਸ਼ਨ ਮੰਨਦਾ, ਜਿਹੜਾ ਨਹੀਂ ਮੰਨਦਾ ਉਹ ਤੇ ਚਲੋ ਹੋਇਆ ਹੀ ਦੇਸ਼ ਧਰੋਹੀ, ਉਹਨਾਂ ਬਾਰੇ ਆਪਾਂ ਕੀ ਗੱਲ ਕਰਨੀ ਆ। ਤੇ ਇਹੋ ਗੱਲ ਮੈਂ ਕਰਦਾ ਵਾਂ ਕਿ ਵੇਖ ਲਓ, ਕੋਈ ਬਵਾਲ ਨਹੀਂ ਉੱਠਿਆ। ਨਹੀਂ ਤਾਂ ਕਦੇ ਦਿਲਜੀਤ ਵਰਗਾ ਕੋਈ ਇਹੋ ਜਿਹੀ ਗੱਲ ਕਰਦੇ, ਗੱਦਾਰ, ਪਾਕਿਸਤਾਨੀ ਤੇ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਜਿਹੜੇ ਤਗਮੇ ਹੁਣ ਮਿਲਣੇ ਸ਼ੁਰੂ ਹੋ ਜਾਣੇ ਸੀ ਜਾਂ ਦੇ ਦਿੱਤੇ ਜਾਣੇ ਸੀਗੇ। ਬਾਲ ਠਾਕਰੇ ਸਾਹਿਬ 90 'ਚ ਕਹਿੰਦੇ ਕਿ ਜਿਹੜਾ ਮਹਾਰਾਸ਼ਟਰ ਆ, ਇਹ ਸਿਰਫ ਮਰਾਠੀਆਂ ਦਾ, ਇੱਥੋਂ ਜਿਹੜੇ ਬਿਹਾਰੀ ਤੇ ਯੂਪੀ ਵਾਲੇ ਛਿੱਤਰ ਮਾਰ ਮਾਰ ਭਜਾ ਦਿਓ। ਹੁਣ ਤੁਹਾਨੂੰ ਪਤਾ ਮੈਂ ਪ੍ਰਵਾਸੀਆਂ ਦੇ ਹੱਕ ਜਿਹੜੇ ਪੰਜਾਬ 'ਚ ਮੈਂ ਕਿੰਨੀਆਂ ਵੀਡੀਓ ਪਾਉਣਾ ਕਿ ਹਰ ਇੱਕ ਨੂੰ ਹੱਕ ਆ, ਪਰ ਇਹੋ ਗੱਲ ਜੇ ਕੋਈ punjabi ਕਵੇ ਤੇ ਉਹਦਾ ਕੀ ਰਿਐਕਸ਼ਨ ਹੁੰਦਾ, ਖਾਸ ਕਰਕੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ।
ਮੈਂ ਇਹ ਰਿਐਕਸ਼ਨ ਦੀ ਗੱਲ ਕਰਦਾ, ਹਾਲੇ ਕਿ ਮੈਂ ਕਹਿੰਦਾ ਵੀ ਬਾਲ ਠਾਕਰੇ ਵਾਲਾ ਬਿਆਨ ਵੀ ਗਲਤ ਆ, ਜੇ ਕੋਈ ਪੰਜਾਬ 'ਚ ਕਹਿੰਦਾ ਉਹ ਵੀ ਗਲਤ ਆ। ਮੈਂ ਸਿਰਫ ਰਿਐਕਸ਼ਨ ਦੀ ਗੱਲ ਕਰਦਾ ਕਿ ਬਾਲ ਠਾਕਰੇ ਨੂੰ ਕਿਸੇ ਨੇ ਤਾਂ ਕੁਝ ਨਹੀਂ ਕਿਹਾ। ਜਦੋਂ ਰਾਜ ਠਾਕਰੇ ਕਹਿੰਦਾ ਕਿ ਜੇ ਸਾਡੇ ਮਰਾਠੀਆਂ ਨੂੰ ਪਹਿਲ ਨਾ ਦਿੱਤੀ ਤਾਂ ਅਸੀਂ ਆਪਣਾ ਵੱਖਰਾ ਦੇਸ਼ ਬਣਾ ਲਾਂਗੇ, ਰਾਜ ਠਾਕਰੇ ਕਹਿੰਦਾ, ਉਹਦੇ ਬਿਆਨ ਤੇ ਕੀ ਪ੍ਰਤੀਕਰਮ ਆਇਆ? ਤੇ ਇਹੋ ਗੱਲ ਕੋਈ punjabi ਕਵੇ ਤੇ ਉੱਤੇ ਕੀ ਆਉਣਾ ਸੀ? ਮੈਂ ਸਿਰਫ ਗੱਲ ਦੋਗਲੇਪਨ ਦੀ ਕਰਦਾ। ਜਿਹੜੇ ਮਹਾਰਾਸ਼ਟਰ ਦੇ ਮੌਜੂਦਾ ਮੁੱਖ ਮੰਤਰੀ ਨੇ ਦੇਵੇਂਦਰ ਫੜਨਵੀਸ, ਉਹ ਜਦੋਂ ਕਹਿੰਦੇ ਕਿ ਮਹਾਰਾਸ਼ਟਰ ਦੇ ਉੱਤੇ ਮਰਾਠੀਆਂ ਦਾ ਪਹਿਲਾ ਹੱਕ ਆ ਵੀ ਇੱਥੇ ਲੋਕ ਬਾਹਰੋਂ ਆ ਸਕਦੇ ਪਰ ਮਰਾਠੀਆਂ ਦੀ ਜਗ੍ਹਾ ਨਹੀਂ ਲੈ ਸਕਦੇ, ਇਹ ਗੱਲ ਕੋਈ ਪੰਜਾਬ ਦਾ ਬੰਦਾ ਕਵੇ, ਅੱਵਲ ਤੇ ਪੰਜਾਬ ਦਾ ਕੋਈ ਮੁੱਖ ਮੰਤਰੀ 'ਚ ਹਿੰਮਤ ਹੀ ਨਹੀਂ ਇਹ ਗੱਲ ਕਹਿ ਜੇ, ਹੈ ਨਹੀਂ ਗੀ। ਭਾਈ ਚੰਨੀ ਭਾਵੇਂ, ਚੰਨੀ ਨੇ ਕਿਹਾ ਭਾਵੇਂ ਕਹੀ ਹੋਵੇ, ਹੋਰ ਕਿਸੇ 'ਚ ਦਮ ਹੈ ਨਹੀਂ ਕਰਨਾ। ਠੀਕ ਆ, ਉਹਨੇ ਕਹੀ ਤੇ ਜਿਹੜੀ ਉਹਦੀ ਗੱਲ ਸਹੀ ਆ, ਦੇਵੇਂਦਰ ਫੜਨਵੀਸ ਨੇ ਕੋਈ ਗਲਤ ਗੱਲ ਨਹੀਂ ਕਹੀ, ਸਹੀ ਗੱਲ ਕਹੀ ਆ। ਪਰ ਜੇ ਮੰਨ ਲਓ ਵੀ ਇਹੋ ਕਿਸੇ ਹੋਰ ਨੇ ਕਹੀ ਹੁੰਦੀ ਤੇ ਕੀ ਰਿਐਕਸ਼ਨ ਹੋਣਾ ਸੀ ਤੇ ਉਹਦੀ ਗੱਲ ਤੇ ਕੀ ਰਿਐਕਸ਼ਨ। ਸੋ ਗੱਲ ਸਿਰਫ ਕਰ ਰਹੇ ਹਾਂ, ਮੈਂ ਨਾ Hindi ਦੇ ਵਿਰੁੱਧ ਹਾਂ, ਪਰ ਮੈਂ Ashwin ਦੀ ਸਟੇਟਮੈਂਟ ਨਾਲ ਸਹਿਮਤ ਹਾਂ। ਪਰ ਮੈਂ ਗੱਲ ਹਿਪੋਕ੍ਰੇਸੀ ਦੀ ਕਰ ਰਿਹਾ, ਦੋਗਲੇਪਨ ਦੀ ਕਰ ਰਿਹਾ ਕਿ ਇਹੋ ਸਟੇਟਮੈਂਟ ਕਿਸੇ punjabi ਸੈਲੀਬ੍ਰਿਟੀ ਨੇ ਦਿੱਤੀ ਹੁੰਦੀ, ਕਿਸੇ punjabi ਪੋਲੀਟੀਸ਼ੀਅਨ ਨੇ, ਸਮਾਜ ਸੁਧਾਰਕ ਨੇ ਦਿੱਤੀ ਹੁੰਦੀ, ਕੋਈ ਹੋਰ ਗੱਲ ਕੀਤੀ ਹੁੰਦੀ, ਤੇ ਇਹ ਖਬਰ ਦੀ ਕਿਹੜੇ ਪਾਸੇ ਜਾਣੀ ਸੀ ਤੇ ਇਹਨੂੰ ਕਿੱਧਰ ਲੈ ਕੇ ਜਾਣਾ ਸੀ। ਹੁਣ ਕੋਈ ਨਹੀਂ ਬੋਲਿਆ, ਕੋਈ ਬੰਦਾ ਨਹੀਂ ਬੋਲਿਆ। ਉਹਨੇ ਸ਼ਰੇਆਮ ਕਿਹਾ ਵਾ, ਨਾਲ ਵਿੱਚ ਵੀਡੀਓ ਵੀ ਚੱਲਣ ਦੀ ਹੈ, ਸੁਣੀ ਜਾਇਓ। ਉਹਨੇ ਸ਼ਰੇਆਮ ਕਿਹਾ ਕਿ ਸਾਡੀ ਲੈਂਗੁਏਜ ਤਾਮਿਲ ਆ, ਕਿਸੇ ਦੀ punjabi ਹੋ ਸਕਦੀ, ਕਿਸੇ ਦੀ ਅਸਾਮੀ ਹੋ ਸਕਦੀ, ਕਿਸੇ ਦੀ ਬੰਗਾਲੀ ਹੋ ਸਕਦੀ, ਇਹ ਲਿੰਕ ਲੈਂਗੁਏਜ ਆ, ਸੇਮ ਐਜ਼ ਅ ਇੰਗਲਿਸ਼। ਸੋ ਭਾਸ਼ਾ ਕੋਈ ਨਹੀਂ ਮਾੜੀ, ਮੈਂ ਸਿਰਫ ਦੋਗਲੇਪਨ ਦੀ ਗੱਲ ਕਰ ਰਿਹਾ ਕਿ ਜਿਹੜੇ ਦੋਗਲੇ ਲੋਕ ਆ ਉਹ ਕਿਸ ਤਰ੍ਹਾਂ ਦੇ ਨੇ ਤੇ ਕਿਸੇ ਉਸੇ ਗੱਲ ਨੂੰ ਕੋਈ ਇੱਕ ਬੰਦਾ ਕਵੇ ਤੇ ਕਿੱਦਾਂ ਰਿਐਕਟ ਕਰਦੇ ਤੇ ਕੋਈ ਦੂਜਾ ਕਵੇ ਤੇ ਕਿੱਦਾਂ ਰਿਐਕਟ ਕਰਦੇ। But I will say well done, Ashwin, thank you.